ਭਾਰਤੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਬੁੱਧਵਾਰ 17 ਦਸੰਬਰ ਨੂੰ ਲੋਕ ਸਭਾ ਵਿੱਚ ਵੱਡਾ ਐਲਾਨ ਕੀਤਾ ਹੈ। ਅਸ਼ਵਨੀ ਵੈਸ਼ਨਵ ਨੇ ਕਿਹਾ ਹੈ ਕਿ ਹੁਣ ਯਾਤਰੀਆਂ ਨੂੰ ਰੇਲ ਗੱਡੀਆਂ ਵਿੱਚ ਵਾਧੂ ਸਮਾਨ ਲਿਜਾਣ ਲਈ ਵਾਧੂ ਫੀਸ ਦੇਣੀ ਪਵੇਗੀ। ਲੋਕ ਸਭਾ ਮੈਂਬਰ ਵੇਮਡੀ ਰੈਡੀ ਪ੍ਰਭਾਕਰ ਰੈਡੀ ਨੇ ਅਸ਼ਵਨੀ ਵੈਸ਼ਨਵ ਨੂੰ ਰੇਲ ਗੱਡੀਆਂ ਵਿੱਚ ਵਾਧੂ ਸਮਾਨ ਲਿਜਾਣ ਬਾਰੇ ਪੁੱਛਿਆ ਤਾਂ ਉਹਨਾਂ ਨੇ ਜਵਾਬ ਵਿੱਚ ਰੇਲ ਮੰਤਰੀ ਨੂੰ ਕਿਹਾ ਕਿ ਵਾਧੂ ਸਮਾਨ ਦਾ ਖਰਚਾ ਲਿਆ ਜਾਵੇਗਾ। ਅਸ਼ਵਨੀ ਨੇ ਕਿਹਾ ਕਿ ਵਰਤਮਾਨ ਵਿੱਚ ਸ਼੍ਰੇਣੀ ਅਨੁਸਾਰ ਯਾਤਰੀਆਂ ਦੇ ਆਪਣੇ ਡੱਬਿਆਂ ਵਿੱਚ ਲਿਜਾਣ ਵਾਲੇ ਸਮਾਨ ਦੀ ਗਿਣਤੀ ਲਈ ਵੱਧ ਤੋਂ ਵੱਧ ਸੀਮਾਵਾਂ ਨਿਰਧਾਰਤ ਕੀਤੀਆਂ ਗਈਆਂ ਨੇ। ਰੇਲ ਮੰਤਰੀ ਨੇ ਕਿਹਾ ਕਿ ਇਹ ਜਾਣਕਾਰੀ ਲਿਖਤੀ ਰੂਪ ਵਿੱਚ ਸਦਨ ਨਾਲ ਸਾਂਝੀ ਕੀਤੀ ਗਈ ਹੈ। ਸੰਸਦ ਵਿੱਚ ਪੇਸ਼ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਦੂਜੇ ਦਰਜੇ ਵਿੱਚ ਯਾਤਰਾ ਕਰਨ ਵਾਲੇ ਯਾਤਰੀ ਬਿਨਾਂ ਕਿਸੇ ਚਾਰਜ ਦੇ ਵੱਧ ਤੋਂ ਵੱਧ 35 ਕਿਲੋ ਭਾਰ ਚੁੱਕ ਸਕਦੇ ਨੇ। ਜੇਕਰ ਤੁਸੀਂ ਇਸ ਤੋਂ ਵੱਧ ਭਾਰ ਚੁੱਕਣਾ ਚਾਹੁੰਦੇ ਹੋ ਤਾਂ ਤੁਸੀਂ 70 ਕਿਲੋਗ੍ਰਾਮ ਤੱਕ ਭਾਰ ਚੁੱਕ ਸਕਦੇ ਹੋ। ਇਸ ਵਾਧੂ ਸਮਾਨ ਨੂੰ ਚੁੱਕਣ ਲਈ ਯਾਤਰੀਆਂ ਤੋਂ ਫੀਸ ਲਈ ਜਾਵੇਗੀ। ਸਲੀਪਰ ਕਲਾਸ ਦੇ ਯਾਤਰੀ 40 ਕਿਲੋਗ੍ਰਾਮ ਤੱਕ ਸਮਾਨ ਮੁਫਤ ਲਿਜਾ ਸਕਦੇ ਨੇ, ਜਦੋਂ ਕਿ ਇਸ ਡੱਬੇ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ 80 ਕਿਲੋਗ੍ਰਾਮ ਤੱਕ ਦਾ ਸਮਾਨ ਲਿਜਾਣ ਦੀ ਇਜਾਜ਼ਤ ਹੋਵੇਗੀ। ਏਸੀ 3 ਟੀਅਰ ਜਾਂ ਚੇਅਰ ਕਾਰ ਵਿੱਚ ਯਾਤਰਾ ਕਰਨ ਵਾਲੇ ਯਾਤਰੀ ਵੱਧ ਤੋਂ ਵੱਧ 40 ਕਿਲੋਗ੍ਰਾਮ ਤੱਕ ਸਮਾਨ ਲਿਜਾ ਸਕਦੇ ਨੇ ਅਤੇ ਇਹ ਉਹਨਾਂ ਲਈ ਸੀਮਾ ਹੈ।